ਕੌਣ ਕੁਮਤ ਤੈਨੀ, ਕੌਣ ਕੁਮਤ ਤੈਨੀ, ਕੌਣ ਕੁਮਤ ਤੈਨੀ, ਕੌਣ ਮਨ ਰੇ, ਮਨ ਰੇ, ਮਨ ਰੇ, ਮਨ ਰੇ, ਮਨ ਰੇ, ਕੌਣ ਕੁਮਤ। ਧੰਨ ਗੁਰੂ ਤੇਗ ਬਹਾਦਰ ਸਾਹਿਬ, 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 ਧੰਨ ਗੁਰੂ ਤੇਗ ਬਹਾਦਰ ਸਾਹਿਬ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ। ਕਰ ਨਾਨਕ ਆਵੈ ਧਾਇ, ਸਭ ਥਾਈ ਹੋਏ ਸਹਾਇ। ਕਰ ਨਾਨਕ ਆਵੈ ਧਾਇ, ਸਭ ਥਾਈ ਹੋਏ ਸਹਾਇ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ।
ਭਵ ਖੰਡਨਾ ਤੇਰੀ ਆਰਤੀ, ਆਰਤੀ। ਭਵ ਖੰਡਨਾ ਤੇਰੀ ਆਰਤੀ, ਆਰਤੀ, ਆਰਤੀ। ਭਵ ਖੰਡਨਾ ਤੇਰੀ ਆਰਤੀ, ਭਵ ਖੰਡਨਾ ਤੇਰੀ ਆਰਤੀ, ਭਵ ਖੰਡਨਾ ਤੇਰੀ ਆਰਤੀ।
ਐਸੀ ਆਰਤੀ ਹੋਈ।
ਕੈਸੀ ਆਰਤੀ ਹੋਏ
ਅੱਗੇ ਆ ਜਾ, ਅੱਗੇ ਆ ਜਾ, ਅੱਗੇ।
ਪਾਪ ਖੰਡਨਾ ਤੇਰੀ। ਆਰਤੀ।
ਅਵਖੰਡਨਾ ਤੇਰੀ ਆਰਤੀ, ਅਵਖੰਡਨਾ ਤੇਰੀ ਸ਼ਬਦ ਬਾਜੰਤ ਮੇਰੀ, ਅਨਹਤਾ ਸ਼ਬਦ ਬਾਜੰਤ ਮੇਰੀ। ਕੈਸੀ ਆਰਤੀ ਹੋਏ, ਆਰਤੀ ਹੋਏ। ਸੁਖ ਪਾਇਆ ਰਹਿਮ ਤੇਰੀ, ਸੁਖ ਪਾਇਆ, ਸੁਖ ਪਾਇਆ ਰਹਿਮ ਤੇਰੀ, ਸੁਖ ਪਾਇਆ, ਸੁਖ ਪਾਇਆ। ਸਦਾ ਨਾਨਕ ਕੀ ਅਰਦਾਸ, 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 ਸਦਾ ਨਾਨਕ ਕੀ ਅਰਦਾਸ। ਸਦਾ ਨਾਨਕ ਕੀ ਅਰਦਾਸ, ਸਦਾ ਨਾਨਕ ਕੀ ਅਰਦਾਸ। ਸੁਖ ਪਾਇਆ, ਸੁਖ ਪਾਇਆ।
ਇਹ ਗੁਰੂ ਦੀ ਕਿਰਪਾ ਹੈ। ਪੁੰਗਰਦੀਆਂ ਹਨ, ਰੂਹਾਂ ਪੁੰਗਰਦੀਆਂ ਹਨ। ਇਹ ਕਲਯੁਗ ਦੇ ਵਿੱਚ ਨਾ ਜਦੋਂ ਪੁੰਗਰ ਜਾਂਦੇ ਹਨ ਤੇ ਮਨ ਆਓ ਬੜੇ ਪਿਆਰ ਨਾਲ ਭਾਈ ਸਾਹਿਬ ਭਾਈ ਕੁਲਜੀਤ ਸਿੰਘ ਜੀ ਨਾਲ ਤੇ ਬੜੀ ਮਹਾਨ ਸੇਵਾ ਹੈ ਬੱਚੀ ਦੀ। ਬਹੁਤ ਕਹਿਣਾ ਸੌਖਾ ਹੁੰਦਾ ਹੈ, ਉਹ ਬੱਚੇ ਨੂੰ ਪਾਲ ਰਹੀ, ਜਿਹਨਾਂ ਬੱਚਿਆਂ ਨੂੰ ਲੋਕੀ ਘਰੋਂ ਛੱਡ ਕੇ ਕੱਢ ਦਿੰਦੇ ਬਾਹਰ, ਉਹ ਬੱਚੇ ਨੂੰ ਪਾਲ ਰਹੀ ਹੈ ਬੱਚੀ। ਅੱਜ ਬੱਚੀ ਉਹ ਤੇਰਾਂ ਸਾਲ ਦੀ ਹੋ ਗਈ ਹੈ ਤੇ ਰੋਜ਼ ਰੋਜ਼ਾਨਾ ਇਸ਼ਨਾਨ ਕਰਾਉਣਾ ਹਰਿਮੰਦਰ ਸਾਹਿਬ। ਗੁਰੂ ਰਾਮਦਾਸ ਦੇ ਚਰਨਾਂ 'ਚ ਇਹ ਝੋਲੀ ਅੱਗੇ ਪੈਂਦੀ ਹੈ ਕਿ ਮਹਾਰਾਜ ਇਹ ਬੱਚੀ ਮੇਰੀ ਨੂੰ ਠੀਕ ਕਰ ਦਿਓ, ਤੁਸੀਂ ਦਾਤ ਦਿੱਤੀ ਹੈ, ਤੁਸੀਂ ਇਹਦੀ ਰੱਖਿਆ ਕਰਨੀ ਹੈ। ਸੋ ਗੁਰੂ ਕਿਰਪਾ ਕਰੇ ਪਾਤਸ਼ਾਹ। ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਆਪਣੀ ਕਿਰਪਾ ਕਰਕੇ ਇਹ ਬੱਚੀ ਸੁਖਰਾਜ ਕੌਰ ਨੂੰ ਸੁੱਖ ਹੀ ਦੇਣ ਪਾਤਸ਼ਾਹ, ਕਿਰਪਾ ਕਰਨ। ਸੋ ਬਹੁਤ ਬਹੁਤ ਧੰਨਵਾਦ। ਹੁਣ ਨਿੰਦਿਆ ਕੀਤੀ, ਸਾਨੂੰ ਕੋਹੜ ਹੋ ਗਿਆ, ਸਾਨੂੰ ਕੋਹੜ ਹੋ ਗਿਆ, ਮਹਾਰਾਜ ਦੀ ਆਪਾਂ ਨਿੰਦਿਆ ਕੀਤੀ। ਤੇ ਕਹਿੰਦੇ ਫਿਰ ਕਿਸ ਤਰ੍ਹਾਂ ਬਖਸ਼ਾਈਏ ਤੁਹਾਨੂੰ? ਕਹਿੰਦੇ ਜੀ ਗੁਰੂ ਨਾ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕਿਹਾ ਜਿਹੜਾ ਬਖਸ਼ਾਣ ਆਵੇਗਾ ਨਾ, ਮੂੰਹ ਕਾਲਾ ਕਰਕੇ ਗਲ 'ਚ ਛਿੱਤਰਾਂ ਦਾ ਹਾਰ ਪਾ ਕੇ ਖੋਤੇ ਤੇ ਬਹਾ ਕੇ ਉਹਨੂੰ ਭੇਜਾਂਗੇ ਆਪਾਂ। ਭਾਈ ਲੱਧਾ ਕਹਿੰਦਾ ਅੱਛਾ, ਚਲ ਗਿਆ ਲਾਹੌਰ ਵਾਪਸ। ਲਾਹੌਰ ਤੋਂ ਗਲੇ ਵਿੱਚ ਛਿੱਤਰਾਂ ਦਾ ਹਾਰ ਪਾ ਕੇ ਮੂੰਹ ਕਾਲਾ ਕਰਕੇ ਖੋਤੇ ਤੇ ਬਹਿ ਕੇ ਢੋਲ ਵਜਾਉਂਦਾ ਆਇਆ। ਦੇਖੋ ਬਖਸ਼ਾਣ ਆਇਆ ਭਾਈ ਲੱਧਾ ਜੀ। ਭਾਈ ਲੱਧਾ ਜੀ ਚੱਲ ਕੇ ਆਏ ਤੇ ਜਦੋਂ ਚੱਲ ਕੇ ਆਏ ਤੇ ਅੰਦਰ ਦਰਬਾਰ ਲੱਗਾ, ਗੁਰੂ ਅਰਜਨ ਦੇਵ ਪਾਤਸ਼ਾਹ ਦਾ ਕੀਰਤਨ ਹੋ ਰਿਹਾ, ਸੰਗਤ ਜੁੜੀ ਹੋਈ ਹੈ, ਬਾਹਰ ਢੋਲ ਵੱਜ ਰਿਹਾ। ਜਿਸ ਤਰ੍ਹਾਂ ਬੱਚੇ ਪਟਾਕੇ ਵਜਾ ਰਹੇ ਸਨ, ਮੈਂ ਟੋਕਿਆ ਬੱਚਿਆਂ ਨੂੰ, ਜਾਣੇ ਪਟਾਕੇ ਨਹੀਂ ਵਜਾਣੇ ਪੁੱਤ, ਇੱਕ ਧੂੰਆਂ ਇੱਧਰ ਆ ਰਿਹਾ ਪ੍ਰਦੂਸ਼ਣ। ਤੇ ਭਾਈ ਲੱਧਾ ਜਦੋਂ ਆਏ ਨਾ, ਢੋਲ ਵੱਜ ਰਿਹਾ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਸੇਵਕਾਂ ਨੂੰ ਕਹਿੰਦੇ ਬਾਹਰ ਵੇਖੋ ਜਾ ਕੇ ਕੀ ਹੋਇਆ ਹੈ। ਕਹਿੰਦੇ ਜੀ ਭਾਈ ਲੱਧਾ ਜੀ ਆਏ ਹਨ ਲਾਹੌਰ ਵਾਲੇ। ਕਹਿੰਦੇ ਅੱਗੇ ਵੀ ਆਉਂਦੇ ਹਨ, ਕਾਕਾ ਧਿਆਨ ਨਾਲ। ਭਾਈ ਲੱਧਾ ਜੀ ਕਹਿੰਦੇ ਅੱਗੇ ਵੀ ਆਉਂਦੇ ਹਨ, ਕੀ ਹੋਇਆ? ਕਹਿੰਦੇ ਮਹਾਰਾਜ ਜੀ ਭਾਈ ਲੱਧਾ ਜੀ ਆਏ ਹਨ ਬਖਸ਼ਾਣ ਵਾਸਤੇ। ਤੇ ਭਾਈ ਲੱਧਾ ਜੀ ਨੂੰ ਮਹਾਰਾਜ ਨੇ ਸੱਦਿਆ, ਕਹਿੰਦੇ ਲੱਧਾ ਇਹ ਕੀ ਰੂਪ ਬਣਾਇਆ? ਕਹਿੰਦੇ ਮਹਾਰਾਜ ਜੀ ਭੁੱਲਿਆਂ ਨੂੰ ਬਖਸ਼ਾਵਣ ਆਇਆ, ਮੈਂ ਭੁੱਲਿਆਂ ਨੂੰ ਬਖਸ਼ਾਵਣ ਆਇਆ ਹਾਂ। ਇਹਨਾਂ ਨੇ ਗੁਰੂ ਨਾਨਕ ਦੀ ਨਿੰਦਿਆ ਕੀਤੀ, ਗੁਰੂ ਅੰਗਦ ਦੇਵ ਮਹਾਰਾਜ ਦੀ ਨਿੰਦਿਆ ਕੀਤੀ, ਗੁਰੂ ਅਮਰਦਾਸ ਮਹਾਰਾਜ ਦੀ ਨਿੰਦਿਆ ਕੀਤੀ, ਗੁਰੂ ਰਾਮਦਾਸ ਮਹਾਰਾਜ ਦੀ ਨਿੰਦਿਆ ਕੀਤੀ, ਪਾਤਸ਼ਾਹ ਬਖਸ਼ ਦਿਓ। ਕਹਿੰਦੇ ਵੀ ਜਿਹੜੀ ਰਸਨਾ ਇਹਨਾਂ ਨੇ ਨਿੰਦਿਆ ਕੀਤੀ ਉਹ ਰਸਨਾ ਨਾਲ ਉਸਤਤ ਕਰਨ। ਫਿਰ ਉਸਤਤ ਕੀਤੀ ਸੱਦੇ ਬਲਵੰਡੇ ਨੇ। ਉਹ ਵਾਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਨ, ਭਾਈ ਸੱਦੇ ਬਲਵੰਡੇ ਦੀ ਵਾਰ ਆਪਾਂ ਪੜ੍ਹਦੇ ਗੁਰੂ ਗ੍ਰੰਥ ਸਾਹਿਬ। ਮਹਾਰਾਜ ਨੇ ਇੰਨਾ ਮਾਣ ਦਿੱਤਾ, ਗੁਰੂ ਗ੍ਰੰਥ ਸਾਹਿਬ ਨੇ ਬਿਠਾਤਾ ਉਹਨਾਂ ਨੂੰ। ਆਪਾਂ ਮੱਥਾ ਟੇਕਦੇ ਨਾ, ਭਾਈ ਸੱਦਾ ਬਲਵੰਡਾ ਜੀ ਨੂੰ ਮੱਥਾ ਟੇਕਦੇ ਨਾਲ। ਉਹ ਜਿਨ੍ਹਾਂ ਨੇ ਨਿੰਦਿਆ ਕੀਤੀ ਉਹਨਾਂ ਨੇ ਉਸਤਤ ਕੀਤੀ ਗੁਰੂ ਨਾਨਕ ਦੀ ਤੇ ਮਹਾਰਾਜ ਨੇ ਆਪਣੀ ਗੋਦੀ 'ਚ ਬਿਠਾ ਲਿਆ। ਸੋ ਭਾਗਾਂ ਵਾਲਿਓ, ਇਹ ਕੀਰਤਨ ਦੀ ਦਾਤ ਸਾਨੂੰ ਤਾਂ ਮਿਲੀ ਜੇ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਵੀ ਜਾਓ ਹੁਣ ਆਪੇ ਸਾਜ਼ ਵਜਾਓ, ਸੰਗਤ ਨੂੰ ਕਹਿੰਦੇ ਆਪੇ ਕੀਰਤਨ ਕਰੋ ਹਰਿਮੰਦਰ ਸਾਹਿਬ। ਤੇ ਕੀਰਤਨ ਦੀ ਦਾਤ ਸਾਡੇ ਕੋਲ ਆਈ ਬੜੇ ਵੱਡੇ ਭਾਗਾਂ ਨਾਲ। ਸੋ ਬੜੇ ਪਿਆਰ ਨਾਲ ਹੁਣ ਭਾਈ ਸਾਹਿਬ ਭਾਈ ਕੁਲਜੀਤ ਸਿੰਘ ਜੀ ਨਰੋਬੀ ਵਾਲੇ ਕੀਰਤਨ ਕਰਨਗੇ। ਉਪਰੰਤ ਫਿਰ ਭਾਈ ਧਰਮਵੀਰ ਸਿੰਘ ਜੀ ਆ ਕੇ ਦੋ ਸ਼ਬਦਾਂ ਆਪਣੇ ਪਾਲੀ ਕਹਿੰਦਾ ਜੀ ਆਹ ਹੈਗੇ ਸਿੰਘ ਜਿਹੜਾ ਇੱਥੇ ਆਪਣੇ ਬਾਬਾ ਜੀ ਉਸ ਸਟੇਜ ਸੰਭਾਲੀ ਜਾਂਦੇ, ਤੇ ਬਾਬਾ ਜੀ ਕਹਿੰਦੇ ਵੀ ਗੁਰਮੁਖਾ ਕੰਮ ਕਰਿਆ ਕਰ, ਸੇਵਾ ਕਰਿਆ ਕਰ। ਮੈਂ ਬਾਬਾ ਜੀ ਦੁਕਾਨਦਾਰੀ ਕਰਨੀ ਆ, ਬਸ ਗੁਜ਼ਾਰਾ ਹੋ ਰਿਹਾ। ਕਹਿੰਦੇ ਨਹੀਂ, ਤੂੰ ਆ ਗੁਰ ਕੇ ਮਹਿਲ। ਮੈਂ ਗੁਰ ਕੇ ਮਹਿਲ ਗਿਆ। ਕਹਿੰਦੇ ਆ, ਕਹਿੰਦਾ ਉਹ ਨੰਬਰ ਹੁੰਦੇ ਸੀ ਕਨੈਕਟ ਵਾਲਿਆਂ ਦਾ ਮੋਬਾਈਲ, ਉਹ ਟੈਲੀਫੋਨ ਹੁੰਦੇ ਸਨ। ਕਹਿੰਦੇ ਕਲਕੱਤੇ ਨੰਬਰ ਲਾ। ਮੈਂ ਕੋਡ ਲਾ ਕੇ ਕਲਕੱਤੇ ਲਾਤਾ। ਕਹਿੰਦਾ ਦਿੱਲੀ ਲਾ। ਮੈਂ ਜ਼ੀਰੋ ਗਿਆਰਾਂ ਲਾ ਕੇ ਦਿੱਲੀ ਲਾਤਾ। ਕਹਿੰਦੇ ਤੈਨੂੰ ਸਾਰੇ ਕੋਡ ਪਤਾ। ਮੈਂ ਜੀ ਤੁਹਾਡਾ ਆਸ਼ੀਰਵਾਦ ਆ। ਤੇ ਕਹਿੰਦੇ ਫਿਰ ਤੂੰ ਪੱਕਾ ਸੇਵਾ ਕਰ ਇੱਥੇ। ਮੈਂ ਕਿਹਾ ਬਾਬਾ ਜੀ ਕਿਰਪਾ ਕਰੋ। ਕਹਿੰਦੇ ਨਹੀਂ, ਮੈਨੂੰ ਭੋਲੇ ਸਾਹਿਬ ਚ ਲੈ ਕੇ ਕਹਿੰਦੇ ਅਰਦਾਸ ਕਰਦੇ, ਤੂੰ ਸੇਵਾ ਕਰਿਆ ਕਰ। ਕਹਿੰਦੇ ਚਾਹੀਦਾ ਕੀ ਆ? ਮੈਂ ਕਿਹਾ ਬਾਬਾ ਜੀ ਚਾਹੀਦਾ ਕੁਛ ਨਹੀਂ, ਸੇਵਾ। ਕਹਿੰਦੇ ਕਿਸ ਤਰ੍ਹਾਂ ਸੇਵਾ ਕਰਨੀ ਆ? ਮੈਂ ਕਿਹਾ ਪੀਪੇ 'ਚ ਦਾਣਾ ਨਾ ਮੁੱਕੇ ਤੇ ਜੇਬ 'ਚ ਪੈਸਾ ਨਾ ਮੁੱਕੇ, ਬਸ ਇਹੋ ਹੀ ਕਰੋ, ਪੀਪੇ 'ਚ ਦਾਣੇ ਨਾ ਮੁੱਕਣ, ਬਸ ਕੰਮ ਚੱਲਦਾ ਰਹੇ। ਇਹੋ ਜਿਹੀ ਬਾਬਾ ਜੀ ਨੇ ਕਿਰਪਾ ਕੀਤੀ, ਅੱਜ ਤੱਕ ਮੈਂ ਮਾਣ ਨਹੀਂ ਕਰਦਾ। ਇਹ ਸੁਸਾਇਟੀ ਜਦੋਂ ਬਣਾਈ ਤੇ ਆਈ ਕਿਰਪਾ ਕੀਤੀ ਹੈ ਸੁਸਾਇਟੀ ਆ, ਜਿੰਨੇ ਗਲੀਚੇ ਵਿਛੇ ਆ, ਜੋ ਸਮਾਨ ਵਿਛਿਆ, ਥੋੜਾ ਬਹੁਤਾ ਹੀ ਬਸ ਆਪਾਂ ਨੇ ਟੈਂਟ ਵਾਲਾ ਬੋਲਿਆ, ਬਾਕੀ ਸਮਾਨ ਆਪਣੇ ਵਿਛਾ ਲਿਆ ਆਪਾਂ ਅੱਜ। ਮੈਂ ਕਿਹਾ ਆਪਣੇ ਵਿਛਾਉਂਦੇ ਆ।
ਜਗਤ ਵਿੱਚ ਪਿਆ ਆਨੰਦ, ਜਗਤ ਵਿੱਚ ਪਿਆ ਆਨੰਦ, ਜਗਤ ਵਿੱਚ ਪਿਆ ਆਨੰਦ, ਜਗਤ ਵਿੱਚ। ਕਲ ਤਾਰਨ ਗੁਰੂ ਨਾਨਕ ਆਇਆ। ਕਲ ਤਾਰਨ ਗੁਰੂ ਨਾਨਕ ਆਇਆ। ਕਲ ਤਾਰਨ ਗੁਰੂ ਨਾਨਕ ਆਇਆ। ਪਿਆ ਆਨੰਦ ਜਗਤ ਵਿੱਚ। ਪਿਆ ਆਨੰਦ ਜਗਤ ਵਿੱਚ। ਕਲ ਤਾਰਨ ਗੁਰੂ ਨਾਨਕ ਆਇਆ। ਕਲ ਤਾਰਨ ਗੁਰੂ ਨਾਨਕ ਆਇਆ। ਕਲ ਤਾਰਨ ਗੁਰੂ ਨਾਨਕ ਆਇਆ। ਪਿਆ ਆਨੰਦ ਜਗਤ ਵਿੱਚ। ਕਰੋ ਕਿਰਪਾ। ਪਿਆ ਆਨੰਦ ਜਗਤ ਵਿੱਚ। ਤਾਰਨ ਗੁਰੂ ਨਾਨਕ ਆਇਆ। ਕਲ ਤਾਰਨ ਗੁਰੂ ਨਾਨਕ ਆਇਆ।
ਜਗਤ ਵਿੱਚ ਨਿਵਾਏ ਕੇ ਗੜ ਬਗਦਾਦ ਨਿਵਾਏ ਕੇ।
ਕਹਿਣਗੇ ਪਿੱਛੇ ਤੁਸੀਂ ਪੜ੍ਹੋ। ਹੁਣ ਦੇਖਦੇ ਕਿੰਨੀ ਆਵਾਜ਼ ਆਉਂਦੀ ਹੈ।
ਗੜ ਮੱਕਾ ਮਦੀਨਾ।
ਬੈਠਾ ਹੈ। ਔਰ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਮੁਕਤ ਭੁਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ, ਤਹਾਂ ਬੈਕੁੰਠ ਜੈ ਕੀਰਤਨ ਤੇਰਾ, ਤੂੰ ਆਪੇ।
ਹਾਂਜੀ, ਅੱਜ ਬਾਬਾ ਜੀ ਜਿਹੜਾ ਕੀਰਤਨ ਕਰਵਾ ਰਹੇ ਹੋ, ਜਿਹੜਾ ਕੀਰਤਨ ਕਰਵਾ ਰਹੇ ਹੋ, ਉਹਦੇ ਬਾਰੇ ਦੱਸੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ ਦੇ ਸਹਿਯੋਗ ਦੇ ਨਾਲ, ਸਮੂਹ ਇਲਾਕਾ ਨਿਵਾਸੀਆਂ ਸਹਿਯੋਗ ਦੇ ਨਾਲ, ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਕਿਰਪਾ ਦੁਆਰਾ ਸ੍ਰੀ ਗੁਰੂਨਾਨਕ ਦੇਵ ਸਮਾਜ ਭਲਾਈ ਸੋਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਤੇਰ੍ਹਵਾਂ ਸਾਲਾਨਾ ਸਮਾਗਮ ਕੋਟ ਬਾਬਾ ਦੀਪ ਸਿੰਘ, ਗਲੀ ਨੰਬਰ ਤਿੰਨ, ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੋ ਰਿਹਾ ਹੈ, ਜਿਸ ਦੇ ਵਿੱਚ ਮਹਾਨ ਕੀਰਤਨੀਏ ਬੀਬੀਆਂ ਦੇ ਜਥੇ ਗੁਰਬਾਣੀ ਕੀਰਤਨ ਸੰਗਤਾਂ ਨੂੰ ਨਿਹਾਲ ਕਰ ਰਹੇ ਹਨ। ਗੁਰੂ ਮਹਾਰਾਜ ਦੀ ਕਿਰਪਾ ਦੁਆਰਾ ਨਾਲ ਦੀ ਨਾਲ ਸਾਢੇ ਤਿੰਨ ਸੌ ਸਾਲ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ ਸਮਰਪਿਤ ਜੋ ਮਹਾਨ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਿਹਾੜਾ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ ਮਹਾਨ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਗੁਰੂ ਮਹਾਰਾਜ ਦੀ ਕਿਰਪਾ ਦੁਆਰਾ ਮਹਾਨ ਉੱਚ ਕੋਟੀ ਦੇ ਰਾਗੀ ਜਥਿਆਂ ਨੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਉਸਤਤ ਕੀਤੀ, ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨੌਵੇਂ ਮਹੱਲੇ ਦੇ ਸ਼ਲੋਕਾਂ ਦਾ ਕੀਰਤਨ ਕੀਤਾ। ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਹੋਈ ਹੈ। ਸਮੂਹ ਇਲਾਕਾ ਨਿਵਾਸੀਆਂ ਨੇ, ਅੰਮ੍ਰਿਤਸਰ ਸਾਹਿਬ ਦੀਆਂ ਸੰਗਤਾਂ ਨੇ ਜੋ ਕੱਲ੍ਹ ਅਤੇ ਪਰਸੋਂ ਨਗਰ ਕੀਰਤਨ ਅੰਮ੍ਰਿਤਸਰ ਆਏ ਸਨ, ਉਹਨਾਂ ਦਾ ਵੀ ਸਵਾਗਤ ਕੀਤਾ। ਅੱਜ ਕੀਰਤਨ ਦਰਬਾਰ ਵਿੱਚ ਆ ਕੇ ਹਾਜ਼ਰੀਆਂ ਭਰੀਆਂ, ਗੁਰੂ ਕੇ ਲੰਗਰ ਅਤੁੱਟ ਵਰਤ ਰਹੇ ਹਨ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ, ਮੀਡੀਆ ਦਾ ਵੀ ਧੰਨਵਾਦ ਜਿਨ੍ਹਾਂ ਨੇ ਆ ਕੇ ਕਵਰੇਜ ਕੀਤੀ ਹੈ। ਸੋ ਮਹਾਰਾਜ ਕਿਰਪਾ ਕਰਨ, ਦਾਸਾਂ ਦੇ ਸਿਰ ਤੇ ਰਹਿਮਤ ਭਰਾ ਰੱਖ ਕੇ ਇਸ ਤਰ੍ਹਾਂ ਹੀ ਆਪਣੀ ਸੇਵਾ ਲੈਂਦੇ ਰਹਿਣ। ਸ਼੍ਰੀ ਗੁਰੂਨਾਨਕ ਦੇਵ ਸਮਾਜ ਭਲਾਈ ਸੋਸਾਇਟੀ ਵੱਲੋਂ ਜੋ ਹਰ ਸਾਲ ਹੀ ਅੱਗੇ ਬੱਚਿਆਂ ਦੇ ਵਿਆਹ ਕੀਤੇ ਜਾਂਦੇ ਸਨ, ਹੁਣ ਤੱਕ ਇੱਕ ਸੌ ਇਕੱਤੀ ਬੱਚਿਆਂ ਦੇ ਆਨੰਦ ਕਾਰਜ ਕਰਵਾਏ ਗਏ ਹਨ। ਗਰੀਬਾਂ ਨੂੰ ਬਿਸਤਰੇ, ਸਿਲਾਈ ਮਸ਼ੀਨਾਂ, ਲੋੜਵੰਦਾਂ ਦੀਆਂ ਧੀਆਂ ਦੇ ਆਨੰਦ ਕਾਰਜ ਅਤੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਜੋ ਸੁਸਾਇਟੀ ਉਠਾ ਰਹੀ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਦਾਸਾਂ ਦੇ ਸਿਰ ਤੇ ਰਹਿਮਤ ਰੱਖ ਕੇ ਆਪਣੀ ਸੇਵਾ ਆਪ ਲੈਂਦੇ ਹਨ। ਸੇਵਕ ਕੋ ਸੇਵਾ ਬਨਿਆਈ, ਹੁਕਮ ਬੂਝ ਪਰਮ ਪਦ ਪਾਈ। ਪਾਤਸ਼ਾਹ ਜੀ ਦੇ ਹੁਕਮ ਨਾਲ ਹੀ ਸਾਰੇ ਕਾਰਜ ਹੋ ਰਹੇ ਹਨ। ਤੋਟ ਨਾ ਆਵੇ ਵਧਦੋ ਜਾਈ ਵਾਲੀਆਂ ਕਿਰਪਾ ਹੋ ਰਹੀਆਂ ਹਨ। ਸੋ ਗੁਰੂ ਮਹਾਰਾਜ ਕਿਰਪਾ ਕਰਨ। ਸਾਰੀਆਂ ਸੰਗਤਾਂ ਦਾ ਧੰਨਵਾਦ, ਇਲਾਕਾ ਨਿਵਾਸੀਆਂ ਦਾ ਧੰਨਵਾਦ, ਜਿਨ੍ਹਾਂ ਨੇ ਸਹਿਯੋਗ ਦੇ ਕੇ ਇਹ ਕਾਰਜ ਵਿੱਚ ਸਹਿਯੋਗ ਦਿੱਤਾ ਹੈ। ਸਭ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮੈਸੇਜ ਸੰਗਤ ਨੂੰ।
ਸੰਗਤ ਨੂੰ ਮੈਸੇਜ ਹੈ, ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੇ ਉਪਦੇਸ਼ਾਂ ਤੇ ਚੱਲੋ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਤੇਗ ਬਹਾਦਰ ਸਾਹਿਬ ਜੀ ਨੇ ਕਿਹਾ ਸੀ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਨ ਕਰੀ, ਸੀਸ ਦਿਆ ਪਰ ਸੀਹ ਨਾ ਉਚਰੀ। ਗਰੀਬ ਗਊ ਦੀ ਰੱਖਿਆ ਵਾਸਤੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਗਈ ਹੈ। ਗੁਰੂ ਮਹਾਰਾਜ ਕਿਰਪਾ ਕਰਨ। ਸਭ ਦਾ ਧੰਨਵਾਦ। ਸਭ ਦੀ ਸੇਵਾ ਕਰੋ, ਗਰੀਬ ਗੁਰਬਿਆਂ ਦੀ ਸੇਵਾ ਕਰੋ, ਲੋੜਵੰਦਾਂ ਦੀ ਸੇਵਾ ਕਰੋ ਅਤੇ ਇਹ ਵੇਖੋ ਕਿ ਤੁਹਾਡੇ ਆਂਢ ਗੁਆਂਢ ਕੋਈ ਬੱਚਾ ਪੜ੍ਹਨ ਵਾਲਾ ਹੈ, ਉਹਦੀ ਪੜ੍ਹਾਈ ਕਰਾਓ। ਇਹ ਕਾਰਜ ਕਰੋਗੇ, ਗੁਰੂ ਨਾਨਕ ਤੁਹਾਡੇ ਤੇ ਬਹੁਤ ਪ੍ਰਸੰਨ ਹੋਵੇਗਾ। ਇਹੀ ਗੁਰੂ ਨਾਨਕ ਦਾ ਉਪਦੇਸ਼ ਹੈ। ਗੁਰੂ ਮਹਾਰਾਜ ਕਿਰਪਾ ਕਰਨ ਜੀ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।